ਸਤਿ ਸ੍ਰੀ ਅਕਾਲ ਜੀ। ਅੱਜ ਇਹ ਤਿੰਨ ਪਰਿਵਾਰਾਂ ਨੂੰ ਸਾਡੇ ਵੱਲੋਂ ਬਹੁਤ-ਬਹੁਤ ਵਧਾਈਆਂ। ਪ੍ਰੋਫਾਈਲ ਨੰਬਰ SB 17941 27100 ਤੇ SB 1227, ਤਿੰਨੇ ਪਰਿਵਾਰਾਂ ਨੂੰ ਜੋ ਸਾਡੇ ਚੈਨਲ ਤੋਂ ਰਿਸ਼ਤੇ ਦੀ ਐਡ ਪਵਾਈ ਹੋਈ ਸੀ, ਰਿਸ਼ਤਾ ਹੋਇਆ। ਬਹੁਤ ਬਹੁਤ ਵਧਾਈਆਂ, ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਅੱਜ ਦੇ ਜਿਹੜੇ ਪ੍ਰੋਗਰਾਮ ਦੀ ਉਲੀਕਣਾ, ਉਹ 12 ਕੁੜੀਆਂ ਦੇ ਰਿਸ਼ਤੇ ਨੇ, ਟੋਟਲ 38 ਰਿਸ਼ਤੇ ਨੇ, ਪਰਿਵਾਰ ਦੇ ਨੰਬਰਾਂ ਸਮੇਤ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਜਿਨ੍ਹਾਂ ਦੇ ਵਿੱਚੋਂ ਇੰਡੀਆ ਤੋਂ 15 ਰਿਸ਼ਤੇ, ਇੰਗਲੈਂਡ ਤੋਂ 2 ਰਿਸ਼ਤੇ, USA America ਤੋਂ 5 ਰਿਸ਼ਤੇ, ਕੈਨੇਡਾ ਤੋਂ 11 ਰਿਸ਼ਤੇ, ਆਸਟ੍ਰੇਲੀਆ ਤੋਂ ਇੱਕ ਰਿਸ਼ਤਾ, ਸਪੇਨ ਤੋਂ ਇੱਕ ਰਿਸ਼ਤਾ, ਇੱਕ ਰਿਸ਼ਤਾ ਦੁਬਈ ਤੋਂ, ਇੱਕ ਰਿਸ਼ਤਾ ਨਿਊਜ਼ੀਲੈਂਡ ਤੋਂ ਅਤੇ ਬਾਕੀ ਸਾਰੇ ਰਿਸ਼ਤੇ ਜਿੰਨੇ ਵੀ, ਮੈਂ ਦੁਬਾਰਾ ਕਹਿ ਦਿੰਦਾ ਕਿ ਪਰਿਵਾਰਾਂ ਦੇ ਨੰਬਰਾਂ ਸਮੇਤ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਆਜੋ ਪਹਿਲਾ ਰਿਸ਼ਤਾ ਨੋਟ ਕਰਦੇ ਹਾਂ ਜੀ। ਨਾਮ ਕੌਰ। ਇੱਕ ਚੀਜ਼ ਹੋਰ ਜੀ, ਬੈਲ ਆਈਕਨ ਦਾ ਬਟਨ ਅਤੇ ਸਬਸਕ੍ਰਾਈਬ ਦਾ ਬਟਨ ਹੇਠਾਂ ਦਬਾ ਕੇ ਰੱਖੋ ਤਾਂ ਜੋ ਤੁਹਾਡੇ ਕੋਲ ਹਰੇਕ ਲਿਸਟ ਪਹੁੰਚਦੀ ਰਹੇ, ਕੋਈ ਵੀ ਲਿਸਟ ਵਾਂਝੀ ਨਾ ਰਹੇ। ਅਤੇ ਬਾਕੀ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ, WhatsApp ਦੇ ਉੱਪਰ ਸਾਨੂੰ ਹੈਲੋ ਲਿਖ ਕੇ ਭੇਜ ਸਕਦੇ ਹੋ। ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਤਾਂ ਆਪਾਂ ਪਰਿਵਾਰ ਦੇ ਨੰਬਰਾਂ ਸਮੇਤ ਅੱਜ ਦੇ ਰਿਸ਼ਤੇ ਨੋਟ ਕਰੋ। ਨਾਮ ਕੌਰ, ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ 2, CCHD। CCHD ਦਾ ਜ਼ਰੂਰ ਮੈਨੂੰ ਫੁੱਲ ਫਾਰਮ ਕਮੈਂਟ ਦੇ ਵਿੱਚ ਦੱਸਿਓ ਅਤੇ ਕਿਹੜੇ ਪਿੰਡ ਤੋਂ, ਕਿਹੜੇ ਜ਼ਿਲ੍ਹੇ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਕਮੈਂਟ ਜ਼ਰੂਰ ਕਰਿਓ ਜੀ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ ਗੋਤ, ਡੇਟ ਆਫ ਬਰਥ ਜਿਹੜੀ, ਡੇਟ ਆਫ ਬਰਥ 1997 ਦਾ ਜੀ। ਕੁੜੀ ਦੀ ਕੈਨੇਡਾ ਦੀ ਫਾਈਲ ਲਗਾਈ ਹੋਈ ਹੈ, ਸਾਰਾ ਪਰਿਵਾਰ ਵੀਜ਼ਾ ਹੋਲਡਰ ਹੈ, ਕੈਨੇਡਾ ਦੇ ਵਿੱਚ ਹੈ, ਗੁਰਸਿੱਖ ਪਰਿਵਾਰ ਅਤੇ ਵਧੀਆ ਜ਼ਮੀਨ ਦੇ ਮਾਲਕ ਨੇ। ਕੁੜੀ ਡਿਵੋਰਸਡ ਹੈ ਜੀ। ਮੁੰਡਾ ਸਰਦਾਰ ਹੋਵੇ, ਕੈਨੇਡਾ ਜਾਂ USA ਹੋਵੇ, ਕੋਈ ਮੰਗ ਨਾ ਹੋਵੇ, ਨਸ਼ਾ ਰਹਿਤ ਹੋਵੇ, ਸਰਦਾਰ ਲੜਕੇ 'ਤੇ ਵਿਚਾਰ ਕੀਤੀ ਜਾਵੇਗੀ। ਮਾਲਵਾ ਏਰੀਆ, MB ਮਾਫ, ਤਲਾਕਸ਼ੁਦਾ ਨੂੰ ਜਿਹੜੀ ਪਹਿਲ ਹੈ ਜੀ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਵੀਡੀਓ ਨੂੰ ਵੀ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜਾ ਰਿਸ਼ਤਾ ਪਸੰਦ ਆਉਂਦਾ ਹੈ, ਉਹਦਾ ਸਕਰੀਨਸ਼ਾਟ ਜਾਂ ਵੀਡੀਓ ਰੋਕ ਕੇ ਰੱਖਿਓ ਅਤੇ ਉਹਦੇ 'ਤੇ ਬਾਅਦ ਦੇ ਵਿੱਚ ਪਰਿਵਾਰ ਨਾਲ ਗੱਲ ਕਰ ਲਿਓ, ਪਹਿਲਾਂ ਵੀਡੀਓ ਪੂਰੀ ਜ਼ਰੂਰ ਦੇਖੋ। ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਕੈਨੇਡਾ PR, ਭਰਾ ਇੱਕ ਅਨਮੈਰਿਡ ਕੈਨੇਡਾ, ਭੈਣਾਂ ਦੋ ਨੇ, ਇੱਕ ਕੈਨੇਡਾ PR, ਇੱਕ ਅਨਮੈਰਿਡ ਕੈਨੇਡਾ ਅਤੇ ਇੱਕ ਮੈਰਿਡ। ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ ਗੋਤ ਸੰਧੂ, ਡੇਟ ਆਫ ਬਰਥ 15/6/92 ਦਾ ਜੀ। ਕੈਨੇਡਾ ਵਿਜ਼ਟਰ ਵੀਜ਼ਾ 'ਤੇ ਮੁੰਡਾ, ਵਧੀਆ ਕੰਮ ਆ, 8 ਕਿੱਲੇ ਜ਼ਮੀਨ ਆ ਅਤੇ ਮਾਤਾ ਪਿਤਾ ਕੈਨੇਡਾ। ਅਤੇ ਕੁੜੀ ਦੀ ਜਿਹੜੀ ਨਰਸਿੰਗ ਕਰੀ ਹੋਵੇ, ਕੈਨੇਡਾ PR ਜਾਂ ਕੈਨੇਡਾ ਤਲਾਕਸ਼ੁਦਾ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਓਨਲੀ WhatsApp number ਮੁੰਡੇ ਦਾ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। USA ਤੋਂ ਅਗਲਾ ਰਿਸ਼ਤਾ।
ਨਾਮ ਸਿੰਘ, ਪਤਾ ਜੀਰਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ, ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਹੁੰਦਲ, ਡੇਟ ਆਫ ਬਰਥ 5/1986 ਦਾ ਜੀ। ਆਪਣੇ ਦੋ ਟਰਾਲੇ ਨੇ, USA green card holder ਹੈ ਮੁੰਡਾ, 9 ਕਿੱਲੇ ਜ਼ਮੀਨ ਹੈ, ਅਨਮੈਰਿਡ ਹੈ ਜੀ। ਮੁੰਡਾ ਪੰਜਾਬ ਦੇ ਵਿੱਚ ਆਇਆ ਹੋਇਆ ਜੀ ਅਤੇ ਕੁੜੀ ਨੇ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ MA English ਵਿੱਚ, ਬੀਐਸਸੀ ਨਰਸਿੰਗ, MA English ਵਿੱਚ ਕਰੀ ਹੋਵੇ, ਕੱਦ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਪਤਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ ਜੀ। ਪੜ੍ਹਾਈ BA, PGDCA ਕੀਤੀ ਹੋਈ ਹੈ, MSc IT ਅਤੇ ਨੈਣੀ ਡਿਪਲੋਮਾ ਇੱਕ ਸਾਲ ਦਾ ਕੀਤਾ ਹੋਇਆ। ਕੁੜੀ ਦੀ ਇੱਕ ਭੈਣ ਹੈ ਜੀ, ਇੱਕ ਭਰਾ ਅਨਮੈਰਿਡ ਨਿਊਜ਼ੀਲੈਂਡ, ਭੈਣ ਜਿਹੜੀ ਕੈਨੇਡਾ ਉਹ ਮੈਰਿਡ ਹੈ। ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 20/2/1990 ਦੀ ਹੈ ਜੀ। ਮੁੰਡਾ ਵੈਲ ਐਜੂਕੇਟਡ ਹੋਵੇ, ਵਧੀਆ ਜੋਬ 'ਤੇ ਹੋਵੇ, ਵਧੀਆ ਕੰਮਕਾਜ ਕਰਦਾ ਹੋਵੇ, ਮੰਗ ਕੋਈ ਨਾ ਹੋਵੇ। ਪਟਿਆਲਾ ਦੇ ਨੇੜੇ ਦੇ ਹੀ ਜਿਹੜੇ ਫੋਨ ਇਹਨਾਂ ਨੂੰ ਕਰਨ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਾਮ ਸਿੰਘ, ਪਟਿਆਲਾ ਜ਼ਿਲ੍ਹੇ ਤੋਂ ਮੁੰਡਾ ਬਿਲੋਂਗ ਕਰਦਾ ਹੈ, ਹੋਟਲ ਐਂਡ ਰੈਸਟੋਰੈਂਟ ਮੈਨੇਜਮੈਂਟ ਦੀ ਜਿਹੜੀ ਡਿਪਲੋਮਾ ਕੀਤਾ ਹੋਇਆ ਪੜ੍ਹਾਈ, ਅਤੇ ਭੈਣ ਇੱਕ, ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਵਿਰਕ, ਡੇਟ ਆਫ ਬਰਥ 3/1/2000 ਦਾ ਜੀ। ਕੈਨੇਡਾ PR ਹੈ ਜੀ ਮੁੰਡਾ, 7 ਕਿੱਲੇ ਜ਼ਮੀਨ ਹੈ, ਜਿਹੜੀ ਜ਼ਮੀਨ ਦੀ ਕੀਮਤ ਹੈ 15 ਤੋਂ 20 ਕਰੋੜ ਹੈ। On the boundary of phase 4 urban estate Patiala, ਮਤਲਬ ਸਿਟੀ ਦੇ ਵਿੱਚ ਵਧੀਆ ਕੀਮਤੀ ਜ਼ਮੀਨ ਹੈ। ਅਤੇ ਕੁੜੀ ਜੱਟ ਸਿੱਖ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ, ਕੈਨੇਡਾ ਜਾਂ ਪੰਜਾਬ ਹੋਵੇ, 5 ਫੁੱਟ 7 ਇੰਚ ਜਾਂ 5 ਫੁੱਟ 10 ਇੰਚ, 7 ਤੋਂ 10 ਇੰਚ ਜਿਹੜਾ ਕੱਦ ਹੋਵੇ ਅਤੇ ਸੋਹਣੀ ਹੋਵੇ। ਮੁੰਡਾ 20 ਦਿਨਾਂ ਤੱਕ ਇੰਡੀਆ ਹੀ ਹੈ। ਜੇ ਕੋਈ ਗੱਲਬਾਤ ਹੁੰਦੀ ਹੈ, ਪਰਿਵਾਰ ਨਾਲ ਗੱਲਬਾਤ ਤੁਸੀਂ ਕਰਦੇ ਹੋ, ਤਾਂ ਜਿਹੜੀ ਟਿਕਟ ਦੀ ਡੇਟ ਉਹ ਅੱਗੇ ਵੀ ਹੋ ਜਾਵੇਗੀ। ਅਤੇ ਬਾਕੀ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਰਾਏਕੋਟ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਤਿੰਨ, ਇੱਕ ਯੂਕੇ, ਇੱਕ ਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਕਰੀ, ਡੇਟ ਆਫ ਬਰਥ 7/6/86 ਦਾ ਜੀ। ਬਿਜਲੀ ਫਿਟਿੰਗ ਦੀ ਦੁਕਾਨ ਹੈ, 2 ਕਿੱਲੇ ਦੀ ਘਰ ਦੀ ਜ਼ਮੀਨ ਹੈ ਅਤੇ 9 ਕਿੱਲੇ ਇਹਨਾਂ ਨੇ ਗਹਿਣੇ ਲਈ ਹੋਈ ਹੈ ਜ਼ਮੀਨ। ਕੁੜੀ ਵਧੀਆ ਪਰਿਵਾਰ ਤੋਂ ਹੋਵੇ ਅਤੇ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ MBA finance in India ਤੋਂ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਪਵਾਰ, ਅਕਤੂਬਰ 1991 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਐਡਮਿੰਟਨ ਅਲਬਰਟਾ ਦੇ ਵਿੱਚ ਟਰੱਕਿੰਗ ਦਾ ਕੰਮ ਹੈ ਅਤੇ ਸ਼ੋਰਟ ਟਾਈਮ ਮੁੰਡਾ ਡਿਵੋਰਸਡ ਹੈ ਜੀ। ਕੁੜੀ ਵੈਜੀਟੇਰੀਅਨ ਹੋਵੇ, ਕਾਸਟ ਮੈਟਰ ਨਹੀਂ ਕਰਦੀ। ਕੁੜੀ ਭਾਵੇਂ ਸ਼ੋਰਟ ਟਾਈਮ ਡਿਵੋਰਸਡ ਹੋਵੇ, ਕੈਨੇਡਾ ਕਿਸੇ ਵੀ ਵੀਜ਼ੇ 'ਤੇ ਹੋਵੇ, ਵਿਆਹ ਕੈਨੇਡਾ ਦੇ ਵਿੱਚ ਹੀ ਕਰਨਾ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਤੇ ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ।
ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਮਕੈਨੀਕਲ ਦੀ ਕੀਤੀ ਹੋਈ ਹੈ। ਭੈਣ ਇੱਕ, ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਬੈਨੀਵਾਲ, 22/4/94 ਦਾ ਡੇਟ ਆਫ ਬਰਥ ਹੈ ਜੀ। Sales manager in MNC, multinational company ਜਿਹੜਾ ਗਰੁੱਪ ਦੇ ਵਿੱਚ, ਐਨੂਅਲ ਪੈਕੇਜ ਜਿਹੜਾ 8 ਲੱਖ ਪਰ ਐਨੂਅਲ ਹੈ। 3 ਕਿੱਲੇ, ਵਧੀਆ ਚੰਗਾ ਪੈਕੇਜ ਹੈ। 3 ਕਿੱਲੇ ਜ਼ਮੀਨ ਹੈ ਜੀ, ਇੱਕ ਫਲੈਟ ਹੈ 2 BH ਦਾ ਜੀਰਕਪੁਰ ਮੋਹਾਲੀ ਦੇ ਵਿੱਚ ਤੇ ਕੁੜੀ ਗੁਰਸਿੱਖ ਤੇ ਐਜੂਕੇਟਡ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ USA America ਤੋਂ ਹੈ ਜੀ। ਨਾਮ ਕੌਰ, ਪਤਾ USA ਦਾ, ਬੋਰਨ ਹੈ ਕੁੜੀ, ਮਾਸਟਰ ਡਿਗਰੀ ਕੀਤੀ ਹੋਈ ਹੈ, NP nurse. NP ਦਾ ਜ਼ਰੂਰ ਫੁੱਲ ਫਾਰਮ ਦੱਸਿਓ ਜੀ, NP nurse ਕੀ ਹੁੰਦੀ ਹੈ। ਤੇ ਇਹ ਪੜ੍ਹਾਈ ਕੀਤੀ ਹੋਈ ਹੈ ਕੁੜੀ ਨੇ। ਭੈਣ ਇੱਕ ਹੈ ਕੁੜੀ ਦੇ, ਭਰਾ ਕੋਈ ਨਹੀਂ, ਇਕੱਲੀਆਂ ਕੁੜੀਆਂ ਕੁੜੀਆਂ ਨੇ, ਭਰਾ ਨਹੀਂ ਹੈਗਾ। ਕੱਦ 5 ਫੁੱਟ 7 ਇੰਚ, ਕਾਸਟ ਰਵਿਦਾਸੀਆ ਸਿੱਖ, ਡੇਟ ਆਫ ਬਰਥ 29 ਸਾਲ ਦੀ ਹੈ ਜੀ। ਕੰਮ USA New York ਦੇ ਵਿੱਚ NP nurse ਹੈ ਤੇ ਮੁੰਡਾ ਨਿਊਯਾਰਕ ਹੋਵੇ, ਮਾਸਟਰ ਡਿਗਰੀ ਕਰੀ ਹੋਵੇ, ਚੰਗੀ ਜੋਬ ਕਰਦਾ ਹੋਵੇ, 5 ਫੁੱਟ 8 ਇੰਚ ਜਾਂ ਇਸ ਤੋਂ ਪਲੱਸ ਜਿਹੜਾ ਕੱਦ ਹੋਵੇ, ਪੰਜਾਬ ਤੋਂ ਜਿਹੜਾ ਏਰੀਆ ਜਲੰਧਰ ਤੋਂ ਹੀ ਹੋਵੇ। ਐਮ ਵੀ ਮਾਫ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਿਓ। ਤੇ ਜੋ ਮੁੰਡੇ ਕੁੜੀ ਦੇ ਪਰਿਵਾਰ ਲਿਖਾਉਂਦੇ ਹੁੰਦੇ ਆ ਜਾਂ ਮੁੰਡੇ ਦੇ, ਉਹ ਚੀਜ਼ ਚੰਗੀ ਤਰ੍ਹਾਂ ਨੋਟ ਕਰਕੇ ਫਿਰ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰੋ। ਲਾਲ ਪੱਟੀ ਦੇ ਵਿੱਚ ਬਾਹਰਲੇ ਨੰਬਰ ਹੈ, WhatsApp 'ਤੇ ਗੱਲਬਾਤ ਕਰਿਆ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਆ। ਜਿੰਨੇ ਵੀ ਬਾਹਰਲੀਆਂ ਕੰਟਰੀਆਂ ਵਾਲੇ ਰਿਸ਼ਤੇ ਨੇ ਲਗਭਗ ਤੁਸੀਂ WhatsApp ਦੀ ਗੱਲਬਾਤ ਕਰਿਆ ਕਰੋ, ਬਾਕੀ ਡਾਇਰੈਕਟ ਵੀ ਕਰ ਸਕਦੇ ਹੋ। ਨਾਮ ਸਿੰਘ, ਗੁਰਸਿੱਖ ਆ ਜੀ ਮੁੰਡਾ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 GNM Canada ਤੋਂ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 1998 ਦਾ ਜੀ। ਕੰਮ ਕੈਨੇਡਾ ਵਰਕ ਪਰਮਿਟ ਤੇ ਹੈ। 10 ਕਿੱਲੇ ਜ਼ਮੀਨ ਆ ਜੀ ਮੁੰਡੇ ਨੂੰ। ਨਰਸਿੰਗ ਕਰੀ ਕੁੜੀ ਨੂੰ ਪਹਿਲ ਹੈ, ਅੰਮ੍ਰਿਤਧਾਰੀ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਡਬਲ MA ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 27/12/1994 ਦਾ ਜੀ। ਕੰਮ ਆਸਟ੍ਰੇਲੀਆ, PR ਹੈ ਜੀ ਕੁੜੀ। ਮੁੰਡਾ ਗ੍ਰੈਜੂਏਟਡ ਆਸਟ੍ਰੇਲੀਆ PR ਹੋਵੇ, 10 ਤੋਂ 12 ਕਿੱਲੇ ਜਿਹੜੀ ਜ਼ਮੀਨ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਮੋਗਾ, ਜਗਰਾਉਂ, ਲੁਧਿਆਣਾ, ਰਾਏਕੋਟ, ਬਰਨਾਲਾ, ਸੋਰੀ, ਬਾਘਾ ਪੁਰਾਣਾ ਏਰੀਏ ਤੋਂ ਹੀ ਹੋਵੇ। ਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ, ਇੱਕ ਇੰਡੀਅਨ। ਡਾਇਰੈਕਟ ਪਰਿਵਾਰ ਨਾਲ ਗੱਲਬਾਤ WhatsApp ਜਾਂ ਕਾਲਿੰਗ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਕੌਰ, ਇਹ ਵੀ ਕੁੜੀ ਦਾ ਰਿਸ਼ਤਾ ਜੀ, ਤਰਨਤਾਰਨ ਤੋਂ ਕੁੜੀ ਬਿਲੋਂਗ ਕਰਦੀ ਹੈ। ਬੈਚਲਰ ਇਨ ਬਿਜ਼ਨਸ ਕਮਿਊਨੀਕੇਸ਼ਨ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ ਨੇ, USA ਨੇ ਦੋਨੇ ਅਮਰੀਕਾ। ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਦਿਓਲ ਹੈ ਜੀ। 1/1997 ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ ਸਿਟੀਜ਼ਨ ਹੈ ਜੀ ਕੁੜੀ, ਸਰੀ BC ਦੇ ਵਿੱਚ ਬਿਜ਼ਨਸ ਮੈਨੇਜਰ ਹੈ ਜੀ। ਤੇ ਬਾਕੀ ਪਿਤਾ ਜੀ JE PSPCL ਦੇ ਵਿੱਚ ਪੰਜਾਬ ਦੇ ਵਿੱਚ ਜੋਬ ਕਰਦੇ ਆ ਤੇ ਮੁੰਡਾ JE ਨੇ।
ਮੁੰਡਾ USA ਜਾਂ ਕੈਨੇਡਾ BC ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਿਹੜਾ ਫਰੀਦਕੋਟ ਜ਼ਿਲ੍ਹਾ ਤੇ ਪੜ੍ਹਾਈ ਪਲੱਸ 2 ਕੀਤੀ ਹੋਈ ਹੈ ਮੁੰਡੇ ਨੇ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 2000 ਦੀ ਹੈ ਜੀ। ਕੈਨੇਡਾ ਵਰਕ ਪਰਮਿਟ ਤੇ ਹੈ ਜੀ ਮੁੰਡਾ ਐਬਸਫੋਰਡ ਦੇ ਵਿੱਚ ਤੇ 4 ਕਿੱਲੇ ਜ਼ਮੀਨ, ਫਾਰਮ ਹਾਊਸ ਤੇ 225 ਸਕੁਅਰ ਫੁੱਟ ਦੇ ਵਿੱਚ ਕੋਠੀ, ਡਬਲ ਸਟੋਰੀ, ਰਾਜਗੁਰੂ ਨਗਰ, ਬਿਹਾਈਂਡ ਵੇਵ ਮਾਲ, ਲੁਧਿਆਣਾ ਦੇ ਵਿੱਚ ਤੇ ਪਿਤਾ ASI, Punjab police ਦੇ ਵਿੱਚ ASI ਨੇ। ਕੁੜੀ ਕੈਨੇਡਾ PR ਹੋਵੇ ਜਾਂ PR ਦੀ ਫਾਈਲ ਲਗਾਈ ਹੋਵੇ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਵੀਡੀਓ ਲਾਸਟ ਤੱਕ ਦੇਖਿਓ ਜੀ, ਬੇਨਤੀ ਹੈ, ਲਾਸਟ ਵਾਲਾ ਨੰਬਰ ਵੀ ਤੁਹਾਡੇ ਪਸੰਦ ਦਾ ਰਿਸ਼ਤਾ ਹੋ ਸਕਦਾ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 16/1/1991 ਦਾ ਜੀ। ਕੰਮ 26 ਕਿੱਲੇ ਜ਼ਮੀਨ ਹੈ ਜੀ ਮੋਗਾ ਰੋਡ ਦੇ ਉੱਪਰ। ਕੁੜੀ ਆਸਟ੍ਰੇਲੀਆ, ਕੈਨੇਡਾ ਜਾਂ USA PR ਹੋਵੇ, ਮੋਗਾ, ਫਰੀਦਕੋਟ ਤੇ ਬਠਿੰਡਾ, ਇਹ ਤਿੰਨ ਜ਼ਿਲ੍ਹਿਆਂ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਸਪੇਨ ਤੋਂ ਹੈ ਜੀ। ਮੁੰਡਾ ਸਪੇਨ PR ਹੈ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਦੋ ਮੈਰਿਡ ਨੇ, ਇੱਕ ਕੈਨੇਡਾ PR ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 19/4/96 ਦਾ ਜੀ। ਕੰਮ 10 ਕਿੱਲੇ ਜ਼ਮੀਨ ਹੈ ਤੇ ਮੁੰਡਾ ਸਪੇਨ ਦੇ ਵਿੱਚ PR ਹੈ। ਕੁੜੀ ਪੜ੍ਹੀ ਲਿਖੀ ਤੇ ਕੈਨੇਡਾ PR ਤੇ ਵਿਚਾਰ ਕੀਤੀ ਜਾ ਸਕਦੀ ਹੈ ਤੇ ਮੋਗਾ, ਫਰੀਦਕੋਟ, ਬਠਿੰਡਾ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇਟਲੀ ਤੋਂ ਹੈ ਜੀ। ਨਾਮ ਸਿੰਘ, ਪਤਾ ਗੜ੍ਹਸ਼ੰਕਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਕੰਪਿਊਟਰ ਕੋਰਸ ਕੰਪਲੀਟ ਹੈ ਜੀ ਤੇ ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 1998 ਦਾ। 6.5 ਖੇਤ ਜ਼ਮੀਨ ਹੈ ਜੀ। ਆਪਣੇ ਇੱਧਰ ਗੜ੍ਹਸ਼ੰਕਰ ਵਾਲੀ ਸਾਈਡ 6.5 ਖੇਤ ਜ਼ਮੀਨ, ਆਪਣੇ ਇੱਧਰ ਕਿੱਲੇ ਕਹਿੰਦੇ ਆ, ਕਮੈਂਟ ਜ਼ਰੂਰ ਕਰਿਓ ਹੈ ਨਾ, ਖੇਤ ਕਿੱਲੇ ਨੂੰ ਕਹਿੰਦੇ ਆ ਜਾਂ ਕੋਈ ਹੋਰ ਕਹਾਣੀ ਹੈ। ਮੁੰਡਾ ਇਟਲੀ ਵਿੱਚ ਵਰਕ ਪਰਮਿਟ 'ਤੇ ਹੈ ਅਤੇ ਸਰਦਾਰ, ਨਸ਼ਾ ਰਹਿਤ ਹੈ ਜੀ। ਕੁੜੀ ਇਟਲੀ ਦੇ ਵਿੱਚ ਜਾਂ ਕਿਸੇ ਵੀ ਕੰਟਰੀ ਦੇ ਵਿੱਚ PR ਹੋਵੇ, ਜੱਟ ਸਿੱਖ ਕਾਸਟ ਦੀ ਹੋਵੇ, ਮਾਲਪੁਰ, ਬੰਗਾ, ਨਵਾਂ ਸ਼ਹਿਰ ਅਤੇ ਬਲਾਚੌਰ ਤੋਂ ਹੀ ਹੋਵੇ, ਇਹ ਧਿਆਨ ਦੇ ਵਿੱਚ ਰੱਖਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਰਤੀਆ, ਫਤਿਹਾਬਾਦ, ਹਰਿਆਣਾ ਤੋਂ ਹੈ ਜੀ ਇਹ ਰਿਸ਼ਤਾ। ਪੜ੍ਹਾਈ BSc agriculture ਤੇ 4 ਸਾਲ ਦੀ ਜਿਹੜੀ ਗ੍ਰੈਜੂਏਸ਼ਨ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਖੋਖਰ, ਡੇਟ ਆਫ ਬਰਥ 6/1/98 ਦਾ ਜੀ। ਕੈਨੇਡਾ ਵਰਕ ਪਰਮਿਟ ਤੇ ਹੈ ਬਰੈਂਪਟਨ। ਕੰਸਟਰਕਸ਼ਨ the and trucking ਦਾ ਜਿਹੜਾ ਕੰਮ ਆ, 4.5 ਕਿੱਲੇ ਸ਼ਹਿਰੀ ਜ਼ਮੀਨ ਹੈ। ਕੁੜੀ ਕੈਨੇਡਾ PR ਹੋਵੇ ਜਾਂ 2-3 ਸਾਲ ਦਾ ਵਰਕ ਪਰਮਿਟ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ।
ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਕਿਹੜੀ ਕਿਹੜੀ ਕੰਟਰੀ ਤੋਂ ਦੇਖਦੇ ਹੋ, ਮੈਨੂੰ ਪਤਾ ਲੱਗੇ ਹੈ ਨਾ ਕਿੱਥੋਂ ਤੱਕ ਮੇਰੀ ਵੀਡੀਓ ਜਾਂਦੀ ਹੈ। ਕਮੈਂਟ ਜ਼ਰੂਰ ਕਰਿਓ ਜੀ ਪਲੀਜ਼। ਨਾਲ ਨਾਲ ਇੱਕ ਲਿਖਣਾ ਹੀ ਆ ਪਿੰਡ ਦਾ ਨਾਂ, ਸ਼ਹਿਰ ਦਾ ਨਾਂ ਜਾਂ ਤੁਹਾਡੇ ਜ਼ਿਲ੍ਹੇ ਦਾ ਨਾਂ ਜਾਂ ਕੰਟਰੀ ਦਾ ਨਾਂ, ਮੈਨੂੰ ਜ਼ਰੂਰ ਭੇਜੋ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BTech, MTech, master degree ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ, ਕੈਨੇਡਾ PR ਦੀ ਫਾਈਲ ਲੱਗੀ ਹੋਈ ਹੈ। ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 1993 ਦਾ ਜੀ। ਕੁੜੀ ਯੂਨੀਵਰਸਿਟੀ ਦੇ ਵਿੱਚ ਟੀਚਰ ਹੈ, ਚੰਗੀ ਤਨਖਾਹ ਹੈ, ਅੰਮ੍ਰਿਤਧਾਰੀ ਹੈ, ਕੇਸਕੀ ਸਜਾਉਂਦੀ ਹੈ ਜੀ ਕੁੜੀ। ਮੁੰਡਾ ਜੋਬ 'ਤੇ ਲੱਗਾ ਹੋਵੇ, ਅੰਮ੍ਰਿਤਧਾਰੀ ਹੋਵੇ, 7-8 ਕਿੱਲੇ ਜ਼ਮੀਨ ਹੋਵੇ। ਕੁੜੀ ਦੀ ਲੱਤ ਨੂੰ ਥੋੜ੍ਹਾ ਮੰਨ ਕੇ ਚਲੋ 2% ਪੋਲੀਓ ਹੈ, ਥੋੜ੍ਹਾ ਬਹੁਤ ਪੈਰ ਜਿਹੜਾ ਉਹ ਚੱਕਦੀ ਹੈ ਅਤੇ ਬਾਕੀ ਜ਼ਿਆਦਾ ਨਹੀਂ, 2%। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ USA America ਤੋਂ ਹੈ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ PR, ਭਰਾ ਇੱਕ ਕੈਨੇਡਾ PR ਅਤੇ ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਤੂਰ, ਡੇਟ ਆਫ ਬਰਥ 28/4/99 ਦਾ ਜੀ। USA America ਦੇ ਵਿੱਚ ਆ ਮੁੰਡਾ, ਵਰਕ ਪਰਮਿਟ 'ਤੇ, 8 ਕਿੱਲੇ ਜ਼ਮੀਨ ਹੈ ਜੀ, ਟੋਟਲ 16 ਕਿੱਲੇ ਜ਼ਮੀਨ ਹੈ, ਦੋਨੇ ਭਰਾਵਾਂ ਨੂੰ 8-8 ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਕੈਨੇਡਾ ਜਾਂ USA PR ਹੋਵੇ। ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ USA ਤੋਂ ਹੈ ਜੀ, ਇਹ ਵੀ ਰਿਸ਼ਤਾ ਅਮਰੀਕਾ ਤੋਂ ਹੈ। ਨਾਮ ਸਿੰਘ, ਪਤਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਹੋਟਲ ਮੈਨੇਜਮੈਂਟ ਦੀ ਕੀਤੀ ਹੋਈ ਹੈ। ਭੈਣ ਭਰਾ ਇੱਕ ਇੱਕ ਨੇ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1992 ਦਾ, ਕੰਮ USA work permit 'ਤੇ ਹੈ ਜੀ ਇਹ ਮੁੰਡਾ ਵੀ। ਕੁੜੀ ਜੱਟ ਸਿੱਖ ਹੋਵੇ, ਕੈਨੇਡਾ ਜਾਂ USA ਜਾਂ ਯੂਰਪ ਨੂੰ ਪਹਿਲ ਆ ਭਾਈ। ਅਤੇ ਬਾਕੀ ਇੱਕ ਨੰਬਰ ਮੇਰੇ ਹਿਸਾਬ ਨਾਲ +38 ਹੈ, ਯੂਰਪ ਦਾ ਹੋਏਗਾ, ਇੱਕ ਬਾਹਰਲਾ USA ਦਾ ਹੀ ਹੋਏਗਾ, +1 ਹੈ। ਦੋਨਾਂ 'ਤੇ WhatsApp 'ਤੇ ਜਾਂ ਡਾਇਰੈਕਟ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ UK ਤੋਂ ਹੈ ਜੀ, ਇੰਗਲੈਂਡ ਤੋਂ। ਨਾਮ ਐਸ, ਜ਼ਿਲ੍ਹਾ ਫਾਜ਼ਿਲਕਾ, ਪੜ੍ਹਾਈ BA, MA ਅਤੇ LLB ਕੀਤੀ ਹੋਈ ਹੈ ਜੀ। ਭੈਣਾਂ ਦੋ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਖੱਤਰੀ ਜੀ, 1986 ਦਾ ਡੇਟ ਆਫ ਬਰਥ ਹੈ। ਮੁੰਡਾ UK ਦੇ ਵਿੱਚ, ਇੰਗਲੈਂਡ ਦੇ ਵਿੱਚ ਸੈਟਲਡ ਹੈ, ਲੰਡਨ ਦੇ ਵਿੱਚ ਮੈਨੇਜਰ ਹੈ ਜੀ। ਟੋਟਲ ਇਹਨਾਂ ਕੋਲ 37 ਕਿੱਲੇ ਜ਼ਮੀਨ ਹੈ ਜੀ ਅਤੇ 18 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਅਤੇ ਹੋਰ ਸੈਲਰੀ ਪ੍ਰਾਪਰਟੀ ਹੈ ਅਤੇ ਆੜ੍ਹਤ ਦਾ ਬਿਜ਼ਨਸ ਹੈ ਇੰਡੀਆ ਦੇ ਵਿੱਚ। ਕੋਈ ਮੰਗ ਨਹੀਂ, ਕੁੜੀ ਚੰਗੀ ਅਤੇ ਸੋਹਣੀ ਹੋਵੇ, ਭਾਵੇਂ ਠੀਕ ਠਾਕ ਪਰਿਵਾਰ ਹੋਵੇ। 2021 ਦੇ ਵਿੱਚ ਮੰਗਣੀ ਹੋ ਕੇ ਮੁੰਡੇ ਦੀ ਟੁੱਟ ਗਈ ਸੀ, ਕਿਉਂਕਿ ਕੁੜੀ ਬਾਹਰ ਜਾਣਾ ਨਹੀਂ ਚਾਹੁੰਦੀ ਸੀ। ਸੋ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦੋ ਨੰਬਰ ਦਿੱਤੇ ਹੋਏ ਨੇ, +44 ਮੇਰੇ ਹਿਸਾਬ ਨਾਲ UK ਦਾ ਹੋਏਗਾ ਅਤੇ ਇੱਕ ਇੰਡੀਅਨ ਨੰਬਰ WhatsApp 'ਤੇ ਜਾਂ ਡਾਇਰੈਕਟ ਗੱਲਬਾਤ ਕਰਕੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BTech mechanical engineering ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੈਨੇਡਾ ਸਿਟੀਜ਼ਨ ਹੈ ਜੀ, ਕੱਦ 5 ਫੁੱਟ 7 ਇੰਚ, ਕਾਸਟ ਸੈਣੀ, ਗੋਤ ਗੁਨੀਆ, ਡੇਟ ਆਫ ਬਰਥ 8/7/92 ਦਾ ਜੀ। ਕੈਨੇਡਾ PR ਹੈ ਜੀ ਮੁੰਡਾ, ਕੈਨੇਡਾ ਦੇ ਵਿੱਚ ਆਪਣਾ ਘਰ ਆ ਅਤੇ ਮੋਹਾਲੀ ਦੇ ਵਿੱਚ ਵੀ ਆਪਣਾ ਘਰ ਆ, ਵਧੀਆ ਸੈਟਅਪ ਹੈ।
ਘਰ ਤੇ ਜ਼ਮੀਨ ਤੇ ਕਮਰਸ਼ੀਅਲ ਪਲਾਟ ਦਾ ਜੀ। ਮੁੰਡਾ ਸੋਹਣਾ ਤੇ ਨਸ਼ੇ ਤੋਂ ਰਹਿਤ। ਕੁੜੀ USA, Canada ਜਾਂ ਇੰਡੀਆ ਤੋਂ ਚੰਗੀ ਪੜ੍ਹੀ ਲਿਖੀ ਚਾਹੀਦੀ ਇਹਨਾਂ ਨੂੰ, ਪਰਿਵਾਰ ਦੀ ਵਧੀਆ ਪਰਿਵਾਰ ਦੀ, ਤੇ ਕੱਦ 5 ਫੁੱਟ 3 ਇੰਚ ਤੋਂ ਜਿਹੜਾ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰ ਇੱਕ ਇੰਡੀਅਨ। ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਦੀ ਤੇ ਹੋਟਲ ਮੈਨੇਜਮੈਂਟ ਦੀ ਡਿਗਰੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਅਕਤੂਬਰ 1995 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ PR ਹੈ, ਕੈਨੇਡਾ ਦੇ ਵਿੱਚ ਆਪਣਾ ਘਰ ਹੈ, ਓਨਿੰਗ ਆਪਣਾ ਖੁਦ ਦਾ ਟਰੱਕ ਤੇ ਆਪ ਹੀ ਖੁਦ ਆਪਰੇਟ ਕਰਦੇ ਨੇ ਤੇ ਆਪਣੀ ਟਰੱਕ ਦੀ ਕੰਪਨੀ ਹੈ ਜੀ, ਤੇ 5 ਕਿੱਲੇ ਜ਼ਮੀਨ ਹੈ ਤੇ ਸਿਟੀ ਦੇ ਵਿੱਚ ਪ੍ਰਾਪਰਟੀ ਹੈ ਇੰਡੀਆ ਦੇ ਵਿੱਚ। ਕੁੜੀ ਜੱਟ ਸਿੱਖ ਹੋਵੇ, ਸੋਹਣੀ ਹੋਵੇ, ਬੀਐਸਸੀ ਨਰਸਿੰਗ ਜਾਂ ਡਿਗਰੀ ਕਰੀ ਹੋਵੇ, 25-26 ਸਾਲ ਦੀ ਜਿਹੜੀ ਉਮਰ, ਇਸ ਤੋਂ ਪਲੱਸ ਨਾ ਹੋਵੇ। ਮੋਗਾ ਲੁਧਿਆਣਾ ਨੂੰ ਜਿਹੜੀ ਪਹਿਲ ਆ ਭਾਈ, ਤੇ MB ਮਾਫ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਇਸੇ ਕਰਕੇ ਆਪਾਂ ਕਾਹਲੀ ਦੇ ਵਿੱਚ ਵੀਡੀਓ ਬੋਲਦੇ ਹਾਂ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਦੀ, hospitality and management diploma Singapore ਤੋਂ ਕੀਤਾ ਹੋਇਆ ਜੀ। ਭੈਣ ਇੱਕ ਮੈਰਿਡ ਕੈਨੇਡਾ PR ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1994 ਦੀ, ਕੰਮ 8-10 ਕਿੱਲੇ ਜ਼ਮੀਨ, ਮਾਤਾ ਪਿਤਾ ਜਿਹੜੇ ਕੈਨੇਡਾ ਨੇ। ਕੁੜੀ ਕੈਨੇਡਾ PR ਜਾਂ ਆਸਟ੍ਰੇਲੀਆ PR ਜਾਂ USA PR ਹੋਵੇ ਤੇ ਜੱਟ ਸਿੱਖ ਪਰਿਵਾਰ ਤੋਂ ਕੁੜੀ ਚਾਹੀਦੀ ਹੈ, ਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਪੰਨੂ, ਡੇਟ ਆਫ ਬਰਥ 14/5/1991 ਦੀ ਹੈ ਜੀ। ਕੰਮ ਆਰਮੀ ਦੇ ਵਿੱਚ ਆ ਮੁੰਡਾ, ਫੌਜੀ ਆ, 7 ਕਿੱਲੇ ਜ਼ਮੀਨ ਹੈ ਤੇ ਮੁੰਡਾ ਸਰਦਾਰ ਹੈ ਜੀ। ਘਰ ਵਾਲੀ ਦੀ ਜਿਹੜੀ ਡੈਥ ਹੋ ਗਈ ਸੀ, 4 ਸਾਲ ਦੀ ਬੱਚੀ ਹੈ, ਬੱਚੀ ਦੀ ਕੇਅਰ ਕਰਨ ਵਾਲੀ ਜਿਹੜੀ ਵਾਈਫ ਇਹਨਾਂ ਨੂੰ ਚਾਹੀਦੀ ਹੈ। ਪੰਜਾਬ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ ਤੇ ਜਨਰਲ ਕਾਸਟ ਹੋਵੇ, ਬੱਚਾ ਨਾ ਹੋਵੇ। ਤੇ ਬਾਕੀ ਲਾਲ ਪੱਟੀ ਦੇ ਵਿੱਚ WhatsApp number ਪਹਿਲਾ ਤੇ ਦੂਜਾ ਕਾਲਿੰਗ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਨਿਊਜ਼ੀਲੈਂਡ, ਓਨਿੰਗ ਆਪਣਾ ਖੁਦ ਦਾ ਘਰ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 7/10/98 ਦੀ ਹੈ ਜੀ। ਕੰਮ ਨਿਊਜ਼ੀਲੈਂਡ ਵਰਕ ਪਰਮਿਟ ਤੇ ਹੈ ਜੀ ਮੁੰਡਾ, 2 ਕਿੱਲੇ ਜ਼ਮੀਨ ਹੈ। ਕੁੜੀ ਨਿਊਜ਼ੀਲੈਂਡ, ਕੈਨੇਡਾ ਜਾਂ ਆਸਟ੍ਰੇਲੀਆ PR ਹੋਵੇ ਜਾਂ ਨਿਊਜ਼ੀਲੈਂਡ ਦੇ ਵਿੱਚ ਨਰਸਿੰਗ ਕਰੀ ਹੋਵੇ ਜਾਂ ਕਰ ਰਹੀ ਹੋਵੇ। ਸਮਝ ਲਿਓ ਚੀਜ਼ ਨੂੰ, ਨਿਊਜ਼ੀਲੈਂਡ, ਕੈਨੇਡਾ ਜਾਂ ਆਸਟ੍ਰੇਲੀਆ PR ਹੋਵੇ ਜਾਂ ਨਿਊਜ਼ੀਲੈਂਡ ਨਰਸਿੰਗ ਕਰੀ ਹੋਵੇ ਤੇ ਜਾਂ ਉੱਥੇ ਕਰ ਰਹੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ UK ਤੋਂ ਹੈ ਜੀ।
ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ ਹੈ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 4/11/1993 ਦਾ ਜੀ। ਮੁੰਡਾ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ 3 ਸਾਲ ਤੋਂ ਵਧੀਆ ਕੰਮਕਾਜ ਹੈ। ਫਾਦਰ ਸਾਹਿਬ ਫਾਰਮਰ ਨੇ, 3 ਕਿੱਲੇ ਜ਼ਮੀਨ ਹੈ। ਕੁੜੀ ਯੂਕੇ ਦੇ ਵਿੱਚ ਹੋਵੇ, ਸਟੱਡੀ ਜਾਂ ਵਰਕ ਪਰਮਿਟ 'ਤੇ ਹੋਵੇ ਜਾਂ 2 ਨੰਬਰ ਦੇ ਵਿੱਚ ਹੋਵੇ ਉੱਥੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ। GNM ਤੇ BSc ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਇੱਕ ਕੈਨੇਡਾ ਤੇ ਇੱਕ ਪੰਜਾਬ ਦੇ ਵਿੱਚ। ਭਰਾ ਇੱਕ ਕੈਨੇਡਾ, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 11/2/92 ਦਾ ਜੀ। ਕੰਮ Canada PR nurse, Canada PR ਹੈ ਜੀ ਤੇ ਨਰਸ ਹੈ ਨਾਇਗਰਾ ਫਾਲ ਦੇ ਵਿੱਚ। ਮੁੰਡਾ ਕੈਨੇਡਾ USA ਜਾਂ ਕੈਨੇਡਾ ਹੋਵੇ ਜਾਂ USA ਹੋਵੇ, 12 ਤੋਂ 15 ਕਿੱਲੇ ਜ਼ਮੀਨ ਹੋਵੇ, ਸੰਗਰੂਰ, ਮਾਨਸਾ, ਪਟਿਆਲਾ, ਲੁਧਿਆਣਾ, ਬਠਿੰਡਾ ਇਹ ਏਰੀਏ ਦੇ ਵਿੱਚ ਮੁੰਡਾ ਚਾਹੀਦਾ ਜੀ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ USA ਤੋਂ ਨੋਟ ਕਰੋ ਜੀ, ਅਮਰੀਕਾ ਤੋਂ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, BSc RN nurse ਹੈ ਜੀ। ਭੈਣ ਇੱਕ ਕੋਈ ਨਹੀਂ, ਭਰਾ ਦੋ ਅਨਮੈਰਿਡ ਨੇ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਤੱਖੜ, ਡੇਟ ਆਫ ਬਰਥ 13/8/1997 ਦਾ ਜੀ। USA ਦੇ ਵਿੱਚ RN registered nurse ਹੈ ਜੀ ਕੁੜੀ, ਨਿਊ ਜਰਸੀ USA ਦੇ ਵਿੱਚ। ਆਲ ਫੈਮਿਲੀ ਜਿਹੜੀ USA ਦੇ ਵਿੱਚ ਵੈਲ ਸੈਟਲਡ ਹੈ। ਮੁੰਡਾ ਸਿਰਫ ਮਾਲਵਾ ਏਰੀਏ ਤੋਂ ਹੋਵੇ, ਪੱਗ ਬੰਨ੍ਹਦਾ ਹੋਵੇ ਤੇ ਆਪਣਾ ਬਿਜ਼ਨਸ ਜਾਂ ਵੈਲ ਐਜੂਕੇਟਡ ਹੋਵੇ, USA ਵਿੱਚ ਹੀ ਮੂਵ ਹੋਣਾ ਚਾਹੁੰਦਾ ਹੋਵੇ, ਕਿਉਂਕਿ ਕੁੜੀ ਉੱਥੇ ਮਾਸਟਰ ਡਿਗਰੀ ਕਰ ਰਹੀ ਹੈ, ਉਹ ਹੋਰ ਕੰਟਰੀ ਦੇ ਵਿੱਚ ਪੱਕੇ ਤੌਰ 'ਤੇ ਮੂਵ ਨਹੀਂ ਹੋ ਸਕਦੀ। ਤੇ ਬਾਕੀ ਇਹ ਚੀਜ਼ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਤੇ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। USA ਦਾ ਹੀ ਨੰਬਰ ਹੈ, WhatsApp 'ਤੇ ਕਰ ਸਕਦੇ ਹੋ ਜਾਂ ਕਾਲ ਲਗਾ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ ਜੀ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਸੌਫਟਵੇਅਰ ਇੰਜੀਨੀਅਰਿੰਗ ਡਿਪਲੋਮਾ ਜਿਹੜਾ ਕੈਨੇਡਾ ਤੋਂ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 6/1999 the. Canada work permit ਤੇ ਹੈ ਜੀ। 12 ਕਿੱਲੇ ਜ਼ਮੀਨ ਆ ਹਾਈਵੇ ਦੇ ਉੱਪਰ, ਘਰ ਤੇ ਸ਼ਹਿਰੀ ਪ੍ਰਾਪਰਟੀ ਸ਼ਹਿਰ ਵਿੱਚ। ਕੁੜੀ ਕੈਨੇਡਾ PR ਹੋਵੇ, ਕੱਦ 5 ਫੁੱਟ 3 ਇੰਚ ਤੱਕ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ ਤੇ ਲਾਲ ਪੱਟੀ ਦੇ ਵਿੱਚ ਓਨਲੀ WhatsApp number ਹੈ ਤੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ WhatsApp ਤੇ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਰਚੈਂਟ ਨੇਵੀ, 6 ਮਹੀਨੇ ਦੇ ਜਿਹੜੀ GP rating ਦਾ ਜਿਹੜਾ ਕੋਰਸ ਕੀਤਾ ਹੋਇਆ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 28/2/98 ਦਾ ਜੀ। ਕੰਮ 7 ਕਿੱਲੇ ਜ਼ਮੀਨ ਆ ਜੀ, ਮਰਚੈਂਟ ਨੇਵੀ ਦੇ ਵਿੱਚ ਹੈ। ਕੁੜੀ ਅੰਮ੍ਰਿਤਸਰ ਜਾਂ ਗੁਰਦਾਸਪੁਰ ਏਰੀਏ ਤੋਂ ਹੋਵੇ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ ਜੀ।
ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਔਨ ਇਲੈਕਟ੍ਰੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ ਤੇ ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਰਾਮਗੜ੍ਹੀਆ ਖੱਤਰੀ, ਗੋਤ ਰੱਤੇ, ਡੇਟ ਆਫ ਬਰਥ 26/9/95 ਦਾ ਜੀ। ਕੰਮ ਇਲੈਕਟ੍ਰੀਕਲ ਸਪਲਾਈਜ਼ ਹੈ ਤੇ ਬਾਕੀ ਕੁੜੀ ਸੋਹਣੀ ਤੇ ਐਜੂਕੇਟਡ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 37 ਸਾਲ ਦੀ ਜੀ। ਕੰਮ ਮੁੰਡੇ ਨੂੰ 22 ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਅਨਮੈਰਿਡ ਜਾਂ ਤਲਾਕਸ਼ੁਦਾ ਹੋਵੇ, ਬੱਚਾ ਨਾ ਹੋਵੇ, ਕਿਉਂਕਿ ਕੋਈ ਬੱਚਾ ਨਹੀਂ ਲੈਣਾ, ਪਹਿਲਾਂ ਹੀ ਦੋ ਬੱਚੇ ਆਲਰੇਡੀ ਹਨ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇਹਨਾਂ ਨੇ ਲਿਖਾਇਆ ਮੁੰਡੇ ਨੂੰ 22 ਕਿੱਲੇ ਜ਼ਮੀਨ ਆਉਂਦੀ ਹੈ, ਬਾਕੀ ਪੂਰੀ ਜਾਣਕਾਰੀ ਪਰਿਵਾਰ ਨਾਲ ਤੋਂ ਲੈ ਸਕਦੇ ਹੋ ਤੁਸੀਂ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਕੋ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ITI veterinary diploma ਜਿਹੜਾ ਕੀਤਾ ਹੋਇਆ, ਭੈਣਾਂ ਦੋ ਮੈਰਿਡ, ਭਰਾ ਇੱਕ ਮੈਰਿਡ, ਕੱਦ 6 ਫੁੱਟ ਹੈ ਜੀ, ਜੱਟ ਸਿੱਖ ਕਾਸਟ ਹੈ ਜੀ, ਗੋਤ ਧਨੋਆ, 1/11/93 ਦਾ ਡੇਟ ਆਫ ਬਰਥ ਹੈ ਜੀ। 20 ਕਿੱਲੇ ਜ਼ਮੀਨ ਹੈ, owning dairy farm plus agriculture। ਕੁੜੀ ਪੜ੍ਹੀ ਲਿਖੀ ਹੋਵੇ ਤੇ ਘਰੇਲੂ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਬਾਕੀ 20 ਕਿੱਲੇ ਜ਼ਮੀਨ, ਦੋ ਭਰਾ ਨੇ ਇਹ, ਇੱਕ ਮਤਲਬ ਟੋਟਲ 40 ਹੈ ਜਾਂ ਟੋਟਲ 20 ਹੈ, ਪਰਿਵਾਰ ਨਾਲ ਫੋਨ ਲਗਾ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਦੁਬਈ ਤੋਂ ਹੈ ਜੀ। ਨਾਮ ਕੁਮਾਰੀ, ਹਿੰਦੂ ਪਰਿਵਾਰ ਤੋਂ ਹੈ ਜੀ ਰਿਸ਼ਤਾ, ਪਤਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BCom and MBA in HR ਕੀਤੀ ਹੋਈ ਹੈ, ਭੈਣਾਂ ਦੋ, ਇੱਕ ਦੁਬਈ ਦੇ ਵਿੱਚ ਹੈ, ਭਰਾ ਇੱਕ, ਕੱਦ 5 ਫੁੱਟ 3 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਨਾਗਲੂ ਤੇ ਡੇਟ ਆਫ ਬਰਥ 20/4/96 ਦੀ ਹੈ ਜੀ। ਲੌਜਿਸਟਿਕ ਫਰਮ HR manager ਹੈ ਜੀ ਦੁਬਈ UAE ਦੇ ਵਿੱਚ ਤੇ ਮੁੰਡਾ ਸਮਾਰਟ ਹੋਵੇ, settled in New Zealand, Australia, UK ਜਾਂ USA ਜਾਂ ਕੈਨੇਡਾ ਦੇ ਵਿੱਚ, ਇਹ ਕੰਟਰੀਆਂ ਦੇ ਵਿੱਚ ਮੁੰਡਾ ਵਧੀਆ ਸੈਟਲਡ ਹੋਵੇ। 5 ਫੁੱਟ 7 ਇੰਚ ਜਿਹੜਾ ਮੁੰਡੇ ਦਾ ਕੱਦ ਹੋਵੇ ਜੀ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ, ਮੇਰੇ ਹਿਸਾਬ ਨਾਲ ਤਿੰਨ ਕੁ ਰਿਸ਼ਤੇ ਰਹਿ ਗਏ, ਵੀਡੀਓ ਦਾ ਲਾਸਟ ਤੱਕ ਸੁਣ ਕੇ ਜਾਇਓ। ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ, ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc nautical science ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਹੈ, ਕੱਦ 5 ਫੁੱਟ 8 ਇੰਚ, ਕਾਸਟ ਜਿਹੜਾ ਪਰਜਾਪਤ ਘੁਮਿਆਰ ਆ ਜੀ। 22/1/1994 ਦਾ ਡੇਟ ਆਫ ਬਰਥ ਹੈ। ਸੈਕੰਡ ਆਫੀਸਰ ਹੈ ਇਨ ਮਰਚੈਂਟ ਨੇਵੀ ਦੇ ਵਿੱਚ, ਮੁੰਡਾ ਸਰਦਾਰ ਹੈ ਜੀ, ਸੈਕੰਡ ਰੈਂਕ ਦਾ ਜਿਹੜਾ ਆਫੀਸਰ ਹੈ। Well educated girl in same caste ਦੇ ਵਿੱਚ ਚਾਹੀਦੀ ਹੈ, ਅੰਮ੍ਰਿਤਸਰ ਜਾਂ ਤਰਨਤਾਰਨ ਏਰੀਆ ਤੋਂ ਜਿਹੜੀ ਕੁੜੀ ਬਿਲੋਂਗ ਕਰਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਿਰੋਜ਼ਪੁਰ ਜ਼ਿਲ੍ਹੇ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc agriculture ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ ਕੱਲਾ ਕੱਲਾ ਮੁੰਡਾ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 1995 ਦਾ ਜੀ। 4 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਪੈਸਟੀਸਾਈਡ and fertilizer shop ਹੈ। ਤੇ ਕੁੜੀ ਨੇ ਘੱਟੋ ਘੱਟ ਗ੍ਰੈਜੂਏਸ਼ਨ ਕਰੀ ਹੋਵੇ, 5 ਫੁੱਟ 4 ਇੰਚ ਤੋਂ ਜਿਹੜਾ ਕੱਦ ਘੱਟ ਨਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 4/12/1997 ਦੀ ਜੀ, 5 ਕਿੱਲੇ ਜ਼ਮੀਨ ਹੈ, ਫੌਜੀ ਆਰਮੀ ਦੇ ਵਿੱਚ ਹੈ ਜੀ ਮੁੰਡਾ, ਇੰਡੀਅਨ ਆਰਮੀ ਦੇ ਵਿੱਚ। ਕੁੜੀ ਪੜ੍ਹੀ ਲਿਖੀ ਤੇ ਸੋਹਣੀ ਹੋਵੇ, ਕੋਈ ਇਹਨਾਂ ਦੀ ਮੰਗ ਨਹੀਂ। ਫਰੀਦਕੋਟ, ਬਠਿੰਡਾ, ਮੋਗਾ, ਸ੍ਰੀ ਮੁਕਤਸਰ, ਇਹ ਜਿਹੜੇ ਜ਼ਿਲ੍ਹਿਆਂ ਨੂੰ ਪਹਿਲ ਹੈ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਜਿਹੜੇ ਰਿਸ਼ਤੇ ਸੀ, ਇਹਦੇ ਨਾਲ ਨਾਲ ਇੱਕ ਜਾਣਕਾਰੀ ਹੈ ਜੀ। ਆਪਣਾ ਇਸ ਸਾਡਾ ਵਿਆਹ ਮੈਰਿਜ ਬਿਊਰੋ ਦੇ ਨਾਲ ਨਾਲ ਇੱਕ YouTube channel, ਜਿਹਦੇ ਵਿੱਚ ਤੁਹਾਡੇ ਕੋਲ ਹਰ ਨਵੀਂ ਜਾਣਕਾਰੀ ਮਿਲਦੀ ਰਹੇਗੀ, ਯੂਟਿਊਬਰ ਸਰਦਾਰ ਦੇ ਨਾਂ ਦੇ ਉੱਤੇ ਆਪਾਂ ਚੈਨਲ ਖੋਲ੍ਹਿਆ। ਤੇ ਇਸ ਚੈਨਲ ਦੇ ਉੱਤੇ ਪਿਛਲੇ ਵੀ ਸੰਡੇ ਵੀ ਮੈਂ ਦੱਸਿਆ ਸੀ, ਤਾਂ ਬਹੁਤ ਸਾਰਾ ਪਿਆਰ ਦਿੱਤਾ ਤੁਸੀਂ ਤੇ ਬਹੁਤ ਬਹੁਤ ਧੰਨਵਾਦ। ਤੇ ਆਸ ਕਰਦਾ ਤੁਸੀਂ ਜਿਹੜੇ ਨਵੇਂ ਵੀਰ ਨੇ, ਜਿਨ੍ਹਾਂ ਨੂੰ ਇਹ ਚੈਨਲ ਬਾਰੇ ਨਹੀਂ ਪਤਾ, ਯੂਟਿਊਬਰ ਸਰਦਾਰ YouTube ਦੇ ਉੱਪਰ ਜਾ ਕੇ ਸਰਚ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜਿੰਨੇ ਵੀ ਭੈਣ ਭਰਾ ਸਾਡੇ ਚੈਨਲ ਨੂੰ ਦੇਖਦੇ ਨੇ, ਬੈਲ ਆਈਕਨ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਤੁਹਾਡੇ ਕੋਲ ਹਰੇਕ ਲਿਸਟ ਪਹੁੰਚੇ, ਕੋਈ ਵੀ ਲਿਸਟ ਜਿਹੜੀ ਮਿਸ ਨਾ ਹੋਵੇ। ਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਹੈ, ਜੋ ਸਕਰੀਨ ਦੇ ਹੇਠਾਂ ਐਡ ਦੇ ਟਾਈਮ ਤੇ ਨੰਬਰ ਚੱਲ ਰਿਹਾ ਸੀ ਪੀਲੀ ਪੱਟੀ ਦੇ ਵਿੱਚ, ਉਹ ਸਾਡਾ ਨੰਬਰ ਹੈ ਜੀ। WhatsApp ਤੇ ਸਾਨੂੰ ਹੈਲੋ ਲਿਖ ਕੇ ਭੇਜ ਸਕਦੇ ਹੋ। ਤੇ ਬਾਕੀ ਸਾਡੀ ਟੀਮ ਵੱਲੋਂ ਤੁਹਾਨੂੰ ਸਾਰਾ ਸੈਟਅਪ ਪੰਜਾਬੀ ਦੇ ਵਿੱਚ ਲਿਖ ਕੇ ਭੇਜ ਦਿੱਤਾ ਜਾਏਗਾ, ਸਭ ਕੁਝ ਸਮਝਾ ਦਿੱਤਾ ਜਾਏਗਾ। ਜਿਨ੍ਹਾਂ ਨੇ ਐਡ ਪਵਾਉਣੀ ਹੈ, ਸਾਡੇ ਨੰਬਰ ਦੇ ਉੱਪਰ ਜਾ ਕੇ ਹੈਲੋ ਕਰ ਸਕਦੇ ਹੋ। ਧੰਨਵਾਦ ਜੀ।